ਪੰਦਰਾਂ ਮਿੰਟ ਅੱਧਾ ਘੰਟਾ ਮੋਟਰਾਂ ਖੜਾ ਲਈ ਆ, ਉਹਨਾਂ ਕੀ ਆ, ਮੋਟਰਾਂ ਥੋੜੇ ਠੰਡੇ ਹੋ ਜਾਂਦੇ ਆ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਸਵਾਗਤ ਕਰਦੇ ਹਾਂ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮਿੱਤਰੋ ਉਨੱਤੀ ਤਰੀਕ ਆ ਤੇ ਕੱਲ ਦੀ ਆਪਾਂ ਜਿਹੜੀ ਰਾਤ ਕੱਟੀ ਸੀ ਉਹ ਆਨੰਦਪੁਰ ਸਾਹਿਬ, ਅੱਜ ਦੀ ਰਾਤ ਵੀ ਆਪਾਂ ਆਨੰਦਪੁਰ ਸਾਹਿਬ ਹੀ ਕੱਟਣੀ ਆ, ਭਾਈ ਬਚਿੱਤਰ ਸਿੰਘ ਜੀ ਨਿਵਾਸ ਦੇ ਵਿੱਚ। ਅੱਜ ਆਪਾਂ ਮਿੱਤਰੋ ਪਹਿਲਾਂ ਚੱਲਾਂਗੇ ਨੈਣਾ ਦੇਵੀ। ਨੈਣਾ ਦੇਵੀ ਆਪਾਂ ਪਹਿਲਾਂ ਤਾਂ ਜਾਣਾ, ਆਪਣੇ ਪਿੰਡ ਦੇ ਮੁੰਡੇ ਮਿਲ ਗਏ, ਉਹਨਾਂ ਦੇ ਨਾਲ ਚੱਲਾਂਗੇ ਤੇ ਜੇ ਆ ਕੇ ਸਮਾਂ ਬਚਿਆ ਤਾਂ ਬਾਕੀ ਦੀਆਂ ਜਿਹੜੀਆਂ ਇਤਿਹਾਸਕ ਥਾਵਾਂ ਨੇ ਉਹ ਘੁੰਮਾਂਗੇ ਤੇ ਨਹੀਂ ਫਿਰ ਆਪਾਂ ਉਹ ਘੁੰਮਾਂਗੇ ਕੱਲ੍ਹ ਨੂੰ। ਤੇ ਵੀਡੀਓ ਸ਼ੁਰੂ ਕਰਦੇ ਆ ਮਿੱਤਰੋ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕਮਰਾ ਆਪਾਂ ਨੂੰ ਬਹੁਤ ਸੋਹਣਾ ਇੱਥੇ ਮਿਲ ਗਿਆ ਸੀਗਾ ਤੇ ਭਾਈ ਬਚਿੱਤਰ ਸਿੰਘ ਜੀ ਯਾਤਰੀ ਨਿਵਾਸ, ਇੱਥੇ ਆਪਾਂ ਨੂੰ ਕਮਰਾ ਮਿਲਿਆ। ਤੇ ਹੁਣ ਆਪਾਂ ਚੱਲਾਂਗੇ ਮਿੱਤਰੋ ਪਹਿਲਾਂ ਨੈਣਾ ਦੇਵੀ। ਪਹਿਲਾਂ ਨੈਣਾ ਦੇਵੀ ਮਿੱਤਰੋ ਆਪਾਂ ਤਾਂ ਜਾਣਾ ਕਿਉਂਕਿ ਆਪਣੇ ਪਿੰਡ ਦੇ ਜਿਹੜੇ ਮੁੰਡੇ ਨੇ ਉਹ ਆਪਾਂ ਨੂੰ ਇੱਥੇ ਮਿਲ ਗਏ, ਉਹ ਹੁਣ ਆਪਾਂ ਨੂੰ ਇੱਥੋਂ ਲੈਣ ਆ ਰਹੇ ਆ ਤੇ ਆਪਾਂ ਉਹਨਾਂ ਦੇ ਨਾਲ ਹੀ ਆ ਜਿਹੜਾ ਨੈਣਾ ਦੇਵੀ ਚੱਲਾਂਗੇ।
ਘੁੱਟ ਪਿਆਉਣੀ ਤੇ ਹੋਸ਼ ਉਡਾ ਦੇਣਗੇ ਬੀਬਾ।
ਆਪਾਂ ਵੀਰੇ ਪਹਾੜੀਆਂ ਤੇ ਆ ਗਏ ਤੇ ਇੱਥੇ ਆਪਾਂ ਸਿਰਫ ਨੌ ਕਿਲੋਮੀਟਰ ਇਥੋਂ ਨੈਣਾ ਦੇਵੀ। ਤੇ ਆਪਣੇ ਪਿੰਡ ਵਾਲੇ ਜਿਹੜੇ ਚੋਬਰ ਨੇ ਉਹਨਾਂ ਨੂੰ ਤੁਹਾਨੂੰ ਮਿਲਾਉਂਦੇ ਆ ਆਪਾਂ। ਆਹ ਨੇ ਮੁੰਡੇ ਆਪਣੇ ਪਿੰਡ ਵਾਲੇ ਚੋਬਰ, ਇਹਨਾਂ ਦੇ ਨਾਲ ਆਪਾਂ ਅੱਜ ਆਏ ਆ।
ਔਕਦੇ ਹੀ ਆਉਂਦਾ ਮੋਟਰਸਾਈਕਲ।
ਆਹ ਖੜਾ ਬਾਈ, ਉਹ ਪਿੰਦੀ ਬਾਈ ਖੜਾ, ਦਿਲਬਾਗ, ਇਧਰ ਪਾਲ ਬਾਈ ਆ, ਇਹ ਆਪਣੇ ਡੈਡੀ ਉਹਨਾਂ ਨਾਲ ਕੰਮ ਵੀ ਕਰਦੇ ਰਹੇ ਨੇ।
ਹਾਂ
ਤੇ ਇੱਧਰ ਹੈਗਾ ਕੀਪਾ ਬਾਈ, ਕੀਪੇ ਦਾ ਨਾਲ ਭਰਾ ਜਗਰੂਪ ਸਿੰਘ, ਇਹ ਹੈਗਾ ਆਪਣਾ ਕਲਾਸ ਫੈਲੋ।
ਕਮਲ ਹੋਣੀ ਵੀ ਆ ਗਏ।
ਆਪਾਂ ਇਹਨਾਂ ਨਾਲ ਆਪਾਂ ਤੇ ਇੱਧਰ ਕਮਲ ਹੁਣੀ ਵੀ ਪਹੁੰਚ ਚੁੱਕੇ ਆ। ਇੱਧਰ ਕਮਲ ਆ, ਹੋਰ ਕਮਲ ਇੱਧਰ ਇਹ ਭਰਾ ਜਗਰੂਪ ਸਿੰਘ ਦਾ ਤੇ ਆ ਪ੍ਰਿੰਸ ਮੁੰਡਾ ਆ
ਠੀਕ ਹੈ ਵੀਰੇ, ਠੀਕ ਆ, ਹੋ ਠੀਕ ਆ। ਜੈਪਾਲ।
ਪਾਲ ਪਾਲ ਦਾ
ਬਾਈ ਦਾ। ਤੇ ਆਪਾਂ ਪਿੰਡ ਵਾਲੇ ਮੁੰਡਿਆਂ ਨਾਲ ਜਿਹੜਾ ਅੱਜ ਨੈਣਾ ਦੇਵੀ ਦੀ ਯਾਤਰਾ ਕਰਕੇ ਆਵਾਂਗੇ। ਤੇ ਵਧੀਆ ਚੱਲ ਪਿੰਡ ਵਾਲੇ ਮੁੰਡੇ ਮਿਲ ਗਏ ਆਪਾਂ ਨੂੰ, ਮੌਸਮ ਵਧੀਆ ਕਹਿੰਦੇ। ਤੇ ਇੱਧਰ ਜੂਪੇ ਹੁਣੀ ਕਰਦੇ ਆ ਰਹੇ ਨੇ ਜੈ ਮਾਤਾ ਦੀ।
ਜੈ ਮਾਤਾ
ਜੈ ਮਾਤਾ ਦੀ।
ਆਹ ਬੰਦਾ ਤੁਸੀਂ ਨੱਚਦਾ ਵੀ ਦੇਖਿਆ ਹੋਊਗਾ ਪਹਿਲਾਂ, ਉਹ ਵੀ ਨੱਚਦਾ ਸੀ।
ਜੈ ਮਾਤਾ ਦੀ। ਮੈਂ ਕਿਹਾ ਸੀ ਵੀ ਉਹ ਉੱਥੇ ਕਰ ਲਾ, ਉਹ ਮੜੇ ਸੀਟ ਅੰਦਰ ਗਾਂਹ ਕਰੀ, ਇੱਥੇ ਕਰ ਲੈਣਾ, ਇੱਥੇ ਬਹਿ ਕਰਨੀ ਕਹਿੰਦਾ। ਉਹ ਗੱਡੀ ਇੱਥੇ ਨਾ ਇੱਧਰ ਕਰ ਲੈ ਵੀਰੇ, ਗਾਂਹ ਕਰੀ ਕੰਮ ਗਾਂਹ ਮੋਟਰਸਾਈਕਲ ਉੱਤੇ।
ਗੱਡੀ ਲਾਉਣੀ ਉਹਨਾਂ ਨੇ।
ਆ ਬਾਈ ਇੱਧਰ ਉਹ ਹੈਂਡਲ ਬਣਾ ਕਰ
ਤੇ ਆਹ ਮੁੰਡੇ ਆਪਣੇ ਪਿੰਡ ਵਾਲੇ ਆ ਸਾਰੇ।
ਆ ਜੀ।
ਹੋਰ ਠੀਕ ਹੋ ਫਿਰ ਮੁੰਡਿਓ?
ਹਾਂਜੀ ਹਾਂ ਓਕੇ।
ਚੱਲ ਵਧੀਆ, ਫਿੱਟ ਨੇ ਸਾਰੇ ਮੁੰਡੇ।
ਆ ਆ ਆਪਾਂ ਖੜੇ ਆ ਇੱਥੇ ਕਿਹੜੀ ਕਿਆ ਕੀ ਕਿਹੜੀ ਜਗ੍ਹਾ ਇਹ? ਮੰਡਿਆਲੀ। ਮਲਿਆਲੀ ਆ ਇੱਧਰ ਦਿਖਾ ਦੇ। ਆ
ਆਹ ਦੇਖੋ, ਆਹ ਲੱਗਿਆ ਹੋਇਆ ਬੋਰਡ, ਇੱਥੇ ਖੜੇ ਆ ਆਪਾਂ ਇਸ ਟਾਈਮ ਮੰਡਿਆਲੀ ਬਿਲਾਸਪੁਰ। ਹੋਰ ਫਿਰ ਜੂਪੇ ਠੀਕ ਆ ਬਾਈ, ਓਕੇ ਓਕੇ। ਚੱਲ ਵਧੀਆ ਯਾਰ, ਤੁਹਾਡੇ ਨਾਲ ਯਾਤਰਾ ਹੋ ਜੂ ਸਾਡੀ ਹਨਾ। ਕਾਫੀ ਦਿਨ ਹੋ ਗਏ ਸੀ ਪਿੰਡ ਵਾਲੇ ਮੁੰਡੇ ਦੇਖੇ ਨਹੀਂ ਸੀ। ਚੱਲ ਵਧੀਆ, ਤੁਹਾਡੇ ਦਰਸ਼ਨ ਹੋ ਗਏ ਕਲਾਸ ਫੈਲੋ ਵਾਲੇ ਬੰਦਿਆਂ ਦੇ। ਤੇ ਚੱਲਦੇ ਆ ਮਿੱਤਰੋ, ਬਸ ਥੋੜੀ ਕੁ ਦੂਰੀ ਆਪਣੀ ਇੱਥੋਂ, ਤੇ ਚੱਲਦੇ ਆ ਆਪਾਂ ਅੱਗੇ ਨੂੰ। ਆਹ ਬੈਣ ਖੜੀ ਆ ਜੀ ਇੱਥੋਂ, ਤੇ ਆਹ ਬੰਦੇ ਦੀ ਜਾੜ ਦੁਖਣ ਲੱਗ ਗਈ। ਇੱਥੇ ਫ੍ਰੀ ਦਵਾਈਆਂ ਦਿੰਦੇ ਆ ਬਾਈ ਹੁਣੀ।
ਰਾਮ ਜੀ ਮੇਰੇ ਸੈਂਟਰ 'ਚ ਕਰ ਦੇ ਇਹਨੂੰ।
ਫ੍ਰੀ ਦਵਾਈਆਂ ਦਿੰਦੇ ਹੋ ਜੀ?
ਹਾਂਜੀ ਹਾਂਜੀ ਭਾਈ ਜੀ, ਤੇ ਆਪਣਾ ਸਵਾਰਗੜ੍ਹ ਵੀ ਜੀ।
ਕਿਹੜਾ ਏਰੀਆ ਤੁਹਾਡਾ? ਸਵਾਰਗੜ੍ਹ। ਇਹ ਕਿੱਧਰ ਰਹਿ ਜਾਂਦਾ?
ਹਾਂਜੀ, ਇਹ ਆਪਣੇ ਕੈਂਚੀ ਮੋੜ ਨਾਲ ਹੀ ਹੈ ਵੀਰ ਜੀ।
ਕੈਂਚੀ ਮੋੜ।
ਹਾਂਜੀ ਹਾਂਜੀ।
ਕਿੰਨੇ ਟਾਈਮ ਤੋਂ ਕਰਦੇ ਹੋ ਇਹ ਸੇਵਾ ਫਿਰ?
ਇਹ ਸਰ ਸੱਤ ਸਾਲ ਹੋ ਗਏ ਜੀ।
ਸੱਤ ਸਾਲ ਹੋ ਗਏ।
ਹਾਂਜੀ ਹਾਂਜੀ।
Thank you ਜੀ ਬਹੁਤ ਬਹੁਤ।
Thank you ਜੀ।
ਇਹ ਬਾਈ ਜੀ ਫ੍ਰੀ ਦਵਾਈਆਂ ਦਿੰਦੇ ਆ ਰਸਤੇ ਦੇ ਵਿੱਚ ਕਿਤੇ ਵੀ ਤੁਹਾਨੂੰ ਆਹ ਗੱਡੀ ਖੜੀ ਮਿਲਦੀ ਆ, ਦੇਖ ਲਓ। ਇਹ ਫ੍ਰੀ ਦਵਾਈਆਂ ਨੇ ਇੱਥੇ ਪਹਾੜਾਂ ਦੇ ਵਿੱਚ, ਏਰੀ ਦੇ ਵਿੱਚ ਤੁਰੇ ਫਿਰਦੇ ਨੇ ਨਾਲ ਦੀ ਨਾਲ, ਇਹ ਦਿੰਦੇ ਨੇ ਫ੍ਰੀ ਦਵਾਈਆਂ। ਇਹ ਹੁਣ ਸਾਡੇ ਪਿੰਡ ਵਾਲੇ ਜੇ ਕਿਸੇ ਦੀ ਕੋਈ ਜਾੜ ਜੂੜ ਦੁਖਦੀ ਆ ਲੈਣਗੇ ਦਵਾਈਆਂ। ਇਹਦੀ ਜਾੜ ਦੁਖਣ ਲੱਗ ਗਈ ਸੀ ਪਾਲ ਸਿੰਘ ਦੀ। ਆਹ ਕਰਾ ਰਹੇ ਆ ਮੁੰਡੇ ਚੈੱਕਅਪ ਸਾਡੇ ਵਾਲੇ। ਉਹ ਬਾਈ ਦਾ ਬਲੱਡ ਘਟ ਗਿਆ, ਬਲੱਡ ਘਟ ਗਿਆ ਉਹਦਾ।
ਬਲੱਡ ਘਟ ਗਿਆ ਜੀ ਉਹਦਾ।
ਬਸ ਠੀਕ ਆ। ਜਿਹੜੀ ਇਹ ਵੈਨ ਆ ਮਿੱਤਰੋ, ਇਹ ਦਸ ਤੋਂ ਤਿੰਨ ਵਜੇ ਤੱਕ ਇੱਥੇ ਹੀ ਖੜਦੀ ਆ ਕੇ। ਆ ਦੇਖ ਲਓ, ਆ ਜਗ੍ਹਾ ਬਣੀ ਹੋਈ ਆ health and wellness centre Mandiali Bilaspur, ਤੇ ਇਹਨਾਂ ਦੀ ਇਹ ਜਗ੍ਹਾ ਬਣੀ ਹੋਈ ਆ, ਕੋਈ ਸੰਸਥਾ ਗਈ, ਤੇ ਇੱਥੇ ਹੀ ਇਹ ਖੜਦੀ ਆ।
ਓਏ ਵੇਲੇ ਤੈਨੂੰ ਗਲਾਸ ਦਿੱਤਾ ਸੀ ਓਏ।
ਤੇ ਨੰਬਰ ਵੀ ਲਿਖਿਆ ਹੋਊਗਾ ਇੱਥੇ, ਉਹ ਹੈਲਪਲਾਈਨ ਨੰਬਰ ਜਿਹੜਾ ਇਹਨਾਂ ਦਾ ਲਿਖਿਆ, ਤੁਹਾਨੂੰ ਮੈਂ ਨੰਬਰ ਦਿਖਾ ਦਿੰਦਾ।
ਆ ਆ ਗਏ ਬੱਦਲ ਉੱਪਰ।
ਬੱਦਲਾਂ 'ਚ ਆ ਗਏ ਮਿੱਤਰੋ, ਬੱਦਲਾਂ 'ਚ ਦੇਖ ਲਓ।
ਹੁਣ ਉਹ ਮਿੱਤਰ ਮਿਲ ਗਏ ਸੀਗੇ ਆਪਣੇ, ਇੱਧਰ ਇਹੀ ਚੱਲਦੀਆਂ ਨੇ ਉੱਧਰ।
ਨਹੀਂ ਉਹਨਾਂ ਦਾ ਨਹੀਂ ਨਹੀਂ ਉਹ ਤੇ ਇਹ ਵਰਤਾ
ਤੇ ਜਿਹੜੇ ਉਹ ਵਾਰੀਆਂ ਵੂਰੀਆਂ ਲੈ ਕੇ ਜਾਂਦੇ ਨੇ ਉੱਪਰ, ਇਹ ਉਹ ਸੀਗੇ ਨੇ।
ਦੇਖੋ ਮਿੱਤਰੋ ਕਿੰਨੇ ਬੱਦਲ ਨੇ।
ਪੁਰਾਣੀਆਂ ਵੈੜਾਂ ਨਹੀਂ ਮੈਂ
ਹਾਂ।
ਉਹਨਾਂ ਮਰਿਆ ਜਾਂਦਾ ਉਹ ਬਾਈ ਉਹ
ਤੇ ਦੇਖੋ ਮਿੱਤਰੋ ਥੱਲੇ ਜਿਹੜੇ ਤੁਹਾਨੂੰ ਪਹਾੜ ਦੀਂਦੇ ਆ, ਬੱਦਲ ਦੀਂਦੇ ਨੇ, ਇਹ ਸਾਰੇ ਬੱਦਲ ਨੇ ਜਿਹੜੇ ਇਹ ਕ੍ਰੋਸ ਕਰਕੇ ਆਪਾਂ ਆਏ ਆ। ਦੇਖ ਲਓ ਆਪਣੇ ਸਾਥੀ ਵੀ ਪਹੁੰਚ ਗਏ ਨਾਲ ਦੀ ਨਾਲ। ਠੰਡ ਲੱਗਣ ਲੱਗ ਗਈ ਜੂਪੇ ਨੂੰ ਤਾਂ।
ਬੜੀ ਨਹੀਂ ਲੱਗਦਾ ਪਰੇ ਉਹ ਘਰੋਂ ਆਇਆ ਆਪਾਂ, ਉਹਦੇ ਦਿੰਦੇ ਆ।
ਆਹ ਦੇਖੋ ਜ਼ੂਮ ਕਰਕੇ ਮਿੱਤਰੋ ਦਿਖਾ ਦਿੰਦੇ ਤੁਹਾਨੂੰ ਕਿੱਥੋਂ ਆਇਆ ਸੀ, ਇੱਥੋਂ ਤਾਂ ਤੁਹਾਨੂੰ ਦਿਖਣਾ ਨਹੀਂ। ਉਹ ਥੱਲੇ ਦੇਖ ਲਓ ਜਿਹੜੇ ਤੁਹਾਨੂੰ ਘਰ ਦੀਂਦੇ ਆ ਨਾ, ਐਦੋਂ ਵੀ ਥੱਲਿਓਂ ਆਏ ਆ।
ਇਦੋਂ ਵੀ ਥੱਲੇ ਆ।
ਦੇਖ ਲਓ ਪਹੁੰਚ ਪਹੁੰਚ ਹੀ ਗਏ ਆਪਾਂ, ਬਸ ਟੇਕਦੇ ਆ ਮੱਥਾ। ਆ ਗਏ ਆਪਣੇ ਨਾਲ ਦੇ, ਦੇਖ ਲਓ
ਆਇਆ ਸਾਡੇ ਵਾਲੀ ਕਿੱਥੇ ਮਾਤਾ ਦੇ ਭਗਤ।
ਉਹ ਬੱਦਲਾਂ ਵਿੱਚ ਦੀ ਲੰਘ ਕੇ ਆਇਆ ਮਿੱਤਰੋ।
ਓਏ ਉਹ ਦੇਖ
ਹਨਾ
ਮੋਟਰਸਾਈਕਲ ਬਾਹਲਾ ਜ਼ਿਆਦਾ ਆਉਂਦਾ।
ਮੋਟਰ ਅਗਲਾ ਖੜਾਉਣੇ ਕਰਨ ਲਈ ਉੱਥੇ ਗੱਡੀਆਂ ਤੋਂ ਪਾਰਕਿੰਗ ਨਹੀਂ।
ਹਾਂ ਸਹੀ ਗੱਲ।
ਚੱਲ ਤੈਨੂੰ ਮੰਦਿਰ ਦੇ ਬੰਦੇ ਜਾ ਕੇ ਦਰਸ਼ਨ ਕਰਾਉਂ ਜਾਂ ਮੰਦਿਰ ਦੇ ਦਰਸ਼ਨ ਕਰਾਉਂ ਜਾ ਕੇ।
ਪਹੁੰਚ ਗਏ ਮਿੱਤਰੋ ਨੈਣਾ ਦੇਵੀ। ਦੇਖੋ ਬੱਦਲ ਹੀ ਬੱਦਲ ਨੇ ਬਹੁਤ ਜ਼ਿਆਦੇ, ਤੇ ਇਧਰ ਪਾਰਕਿੰਗ ਦੇ ਵਿੱਚ ਬਹੁਤ ਇਕੱਠ ਆ, ਜਿਹੜੇ ਮੋਟਰਸਾਈਕਲ ਨੇ ਲੱਗ ਰਹੇ ਨੇ, ਦੇਖ ਲਓ।
ਬੱਦਲ ਦੇਖ ਲਓ ਮਿੱਤਰੋ, ਤਾਹਾਂ ਕੁਛ ਨਹੀਂ ਦੀਂਦਾ। ਪਹੁੰਚ ਗਏ ਮਿੱਤਰੋ ਨੈਣਾ ਦੇਵੀ ਤੇ ਪਿੱਛੇ ਮੁੜ ਕੇ ਕਹਿੰਦੇ ਹੁਣ ਦੇਖਣਾ ਨਹੀਂ, ਅੱਗੇ ਦੀ ਅੱਗੇ ਹੀ ਜਾਣਾ। ਦਿਖਾਉਂਦੇ ਆ ਤੁਹਾਨੂੰ ਨੈਣਾ ਦੇਵੀ ਦਾ ਬਾਜ਼ਾਰ। ਇਹ ਨੇ ਮਿੱਤਰੋ ਬਾਜ਼ਾਰ ਨੈਣਾ ਦੇਵੀ ਦੇ, ਦੇਖ ਲਓ।
ਉਹ ਜੁੱਤਿਆ
ਜੈ ਮਾਤਾ ਦੀ। ਸ਼ੁਰੂ ਆ ਮਿੱਤਰੋ ਯਾਤਰਾ, ਇੱਥੋਂ ਚੜ੍ਹਾਈ ਸ਼ੁਰੂ ਹੋ ਚੁੱਕੀ ਆ ਨੈਣਾ ਦੇਵੀ ਦੀ। ਇੱਧਰ ਚੱਲਦੀ ਆ ਯਾਤਰਾ ਮਿੱਤਰੋ, ਨਾਲ ਨੇ ਇੱਧਰ ਬੱਦਲ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਸਾਡੇ ਗਰੁੱਪ ਦੇ ਸਭ ਤੋਂ ਤਕੜੇ ਬੰਦੇ ਆ ਖੜੇ ਨੇ।
ਮਾੜੀ ਮੋਟੀ ਤਕਲੀਫ ਹੁੰਦੀ ਆ।
ਚਲੋ ਚਲੋ ਕੋਈ ਨਾ, ਚਲੋ ਚਲੋ, ਬਸ ਦਸ ਕੁ ਪੌੜੀਆਂ ਹੀ ਨੇ। ਚਲੋ ਇਹਨੂੰ ਮੂਹਰੇ ਰੱਖੋ ਤੁਸੀਂ ਹੁਣ, ਹੋਰ ਇਹਨੂੰ ਥੋੜਾ ਜਿਹਾ ਧੱਕਾ ਲਾ ਦਿਆ ਕਰੋ ਜੇ ਰੁਕਿਆ ਕਰੂ। ਚਲੋ ਚਲੋ ਚਲੋ।
ਟੋਕ ਨਾ ਦਈਏ ਥੋੜੀ ਜਿਹੀ।
ਇੱਧਰ ਜੂਪੇ ਹੁਣੀ ਨਾਲ ਲੈ ਰਹੇ ਆ ਜਲੇਬੀਆਂ ਦਾ ਆਨੰਦ। ਇੱਧਰ ਵੀ ਖਾ ਰਿਹਾ ਮੁੰਡਾ ਨਾਲ।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ।
ਆ ਗਿਆ ਉਨਾਹਠ ਗਿਆਰਾਂ, ਆ ਗਿਆ ਉਨਾਹਠ ਗਿਆਰਾਂ। ਆਓ ਆ ਗਏ ਦੋ ਉਨਾਹਠ ਗਿਆਰਾਂ ਸਾਡੇ। ਆਹ ਚੱਕ ਆਉਣ ਸਾਰੀ ਖੁਰਾਕ।
ਮੇਨ ਜੋਧਰ ਆ ਗਏ ਸਾਡੇ।
ਉਹ ਆ ਗਿਆ, ਉਹ ਆ ਗਿਆ, ਉਹ ਆ ਗਏ, ਉਹ ਆ ਗਿਆ ਉਨਾਹਠ ਗਿਆਰਾਂ।
ਆ ਆ ਗਏ ਸਾਡੇ ਮੇਨ।
ਉਹ ਦੇਖੋ, ਧੱਕ ਧੱਕ ਧੱਕ, ਇੱਕ ਫੜ ਕੇ ਲੈ ਕੇ ਜਾਂਦਾ, ਇੱਕ ਧੱਕ ਕੇ। ਉਹ ਦੇਖੋ,
ਦੂਰ ਛੱਡਿਆ ਓਏ ਦੂਰ ਗਾਹਾਂ ਜਗਾ ਕੇ ਛੱਡ ਕੇ ਆਈ।
ਇਹਨੂੰ ਧੱਕ ਕੇ ਛੱਡ ਕੇ ਆਓ ਗਾਹਾਂ।
ਜੰਗਲ ਦਾ ਆਏਗਾ ਜੰਗਲ ਇੱਥੇ ਪਸ਼ੂਆਂ ਦਾ।
ਥੱਲੇ ਦੇਖ ਲਓ ਮਿੱਤਰੋ, ਚੜ੍ਹਾਈ ਚੜ੍ਹ ਕੇ ਆਇਆ ਉਹ ਉੱਥੋਂ ਕੁਛ ਨਹੀਂ ਦੀਦਾ। ਦੇਖ ਲਓ ਇੰਨੇ ਬੱਦਲ ਨੇ, ਠੰਡ ਵੀ ਹੋ ਗਈ ਥੋੜੀ ਜਿਹੀ ਇੱਥੇ।
ਪਹਿਲਾਂ ਰੱਸਾ ਲੱਗਿਆ
ਰੱਸੇ ਵੀ ਲੱਗ ਗਏ ਮਿੱਤਰੋ, ਤਾਂ ਹੀ ਇੱਥੇ ਇਕੱਠ ਜਾ ਹੋ ਗਿਆ।
ਇੱਧਰ ਨੂੰ ਮਾਂ ਤੇ ਆ ਸਰਚਾ ਦੇਖ ਇਹ ਆ ਬਹੁਤ ਜਣੇ ਖਾਣ ਛੱਡ ਵੀਡੀਓ ਆ ਜਿਹੜੀ ਯੂਟਿਊਬ ਦੀ ਉਹਦਾ ਦੇਖੋ ਅਸੀਂ ਜਿੱਥੋਂ ਆਏ ਹਾਂ ਤਾਂ ਦਿੰਦੇ
ਦਿਖਾਤੀ ਦਿਖਾਤੀ ਸਾਰੀ।
ਛੱਡਤੀ ਛੱਡਤੀ।
ਨਹੀਂ ਅਸੀਂ ਆਏ ਕਿੱਥੋਂ ਆ।
ਜਿੱਥੋਂ ਆਇਆ ਮਿੱਤਰੋ ਉਹ ਵੀ ਨਹੀਂ ਦੀਂਦਾ, ਦੇਖ ਲਓ।
ਅਸੀਂ ਤਾਂ ਤਾਕਣੇ ਤੁਰਦੇ ਕਿਉਂਕਿ ਧੁੰਦ ਵਾਲਾ ਕੰਮ ਹੋਇਆ ਪਿਆ, ਸਿਆਲਾਂ ਵਾਲਾ ਕੰਮ ਹੈ।
ਰੱਸੇ ਲੱਗਣ ਕਰਕੇ ਮਿੱਤਰੋ ਇਕੱਠ ਵੱਧ ਗਿਆ। ਉਹ ਉੱਥੇ ਵੀ ਰੱਸਾ ਲੱਗ ਗਿਆ ਨਾ।
ਇੱਥੇ ਫੈਂਸੀ ਬੜੀ ਆ ਧੰਦ ਆ।
ਪਹੁੰਚ ਚੁੱਕੇ ਮਿੱਤਰੋ ਉੱਤੇ ਜਿੱਥੇ ਆ ਜੋੜੇ ਜਮਾ ਹੁੰਦੇ ਆ। ਇਦੋਂ ਗਾਹਾਂ ਚੱਲਦੇ ਆ ਫਿਰ ਮੱਥਾ ਟੇਕਣ। ਕੋਈ ਨਾ, ਚਲੋ ਚਲੋ, ਬਹੁਤ ਧੱਕਾ ਪੈਂਦਾ, ਚਲੋ ਚਲੋ ਚਲੋ।
ਧੱਕਾ ਫੇਰ ਕਰਨਾ ਤੇ
ਬਹੁਤ ਜ਼ਿਆਦਾ ਰਸ ਆ ਮਿੱਤਰੋ, ਬਹੁਤ ਜ਼ਿਆਦਾ।
ਬੋਲੀ ਤਾਂ ਜਾਂਦੇ ਸੌ ਲੱਗੇ ਦਾ ਸਾਰਾ ਜ਼ੋਰ ਲਾਉਂਦੇ ਆ। ਵੀਡੀਓ ਬਣਾਈ। ਮੈਂ ਤਾਂ ਵੀਡੀਓ ਬਣਾਉਣਾ, ਵੀਡੀਓ ਕਾਲ ਲੱਗੀ ਆ।
ਜਿੰਨੀਆਂ ਵੀ ਸਾਰੇ ਮਿੱਤਰੋ ਚੁੰਨੀਆਂ ਲੈ ਕੇ ਆਉਂਦੇ ਆ, ਉਹ ਇੱਥੇ ਬੰਨ੍ਹਦੇ ਆ ਜੀ ਆ ਕੇ।
रास्ते में ना खड़ो, चलते रहो, रश ना करो।
ਤੇ ਇੱਥੋਂ ਦੀ ਜਾਵਾਂਗੇ ਜੀ ਹੁਣ ਆਪਾਂ ਥੱਲੇ। ਇੱਧਰ ਵੀ ਚੁੰਨੀਆਂ ਬੰਨ੍ਹਦੇ ਆ, ਦੇਖ ਲਓ। ਜਿਹੜਾ ਸਾਹਮਣੇ ਗੇਟ ਆ ਜੀ, ਇੱਥੋਂ ਜਿਉਣੇ ਮੋੜ ਨੇ ਛਾਲ ਮਾਰੀ ਸੀਗੀ ਥੱਲੇ। ਹੁਣ ਇੱਥੋਂ ਦੀ ਜਾਵਾਂਗੇ ਜੀ ਥੱਲੇ ਮਿੱਤਰੋ।
ਚਾਹ ਨਾਲ ਪਕੌੜਿਆਂ ਦਾ ਲੰਗਰ ਮਿੱਤਰੋ, ਬੜਾ ਲੰਗਰ ਲੱਗਿਆ ਵਾ, ਖਾ ਰਹੇ ਆ ਸਾਰੇ ਆਪਣੇ ਨਾਲ ਦੇ। ਬਹੁਤ ਲੰਗਰ ਲੱਗੇ ਹੁੰਦੇ ਆ ਦਿਨਾਂ ਦੇ ਵਿੱਚ। ਆ ਚੱਲੇ ਨੇ ਮਿੱਤਰੋ, ਮੈਨੂੰ ਲੱਗਦਾ ਭਲਵਾਨ ਨੇ ਸਾਰੇ, ਇਹ ਡੰਡੌਤ ਕਰਦੇ ਆਉਂਦੇ ਆ, ਕਾਫੀ ਆਉਂਦੇ ਆ, ਦੇਖ ਲਓ ਅੱਗੇ ਤੱਕ। ਬਸ ਆ ਜਿਹੜਾ ਲੰਗਰ ਲੱਗਿਆ ਹੋਇਆ ਮਿੱਤਰੋ, ਇਹ ਰਾਏਕੋਟ ਵਾਲਿਆਂ ਦਾ ਲੰਗਰ ਲੱਗਿਆ ਹੋਇਆ ਸਾਡੇ ਏਰੀਏ ਦਾ। ਹੋਰ ਰਾਏਕੋਟ ਵਾਲਿਆਂ ਦਾ ਲੰਗਰ ਆ ਮਿੱਤਰੋ।
ਹਾਂ, ਬਣਾ ਦੇ ਬਣਾ ਦੇ, ਮੂਹਰੇ ਹੋ ਮੂਹਰੇ ਬਸ ਮੂਹਰੇ ਭਾਈ ਮੂੰਹ ਨਹੀਂ ਬਣਾ ਦੀ। ਦੇਖੋ ਬੱਚਾ ਮਾਤਾ ਤੋਂ ਉਤਰਦਾ, ਆ ਜਾ ਮੈਂ ਕਰਾਂ ਚੜ ਗਿਆ ਉੱਤੇ ਗੋਦੀ।
ਤੇ ਇੱਧਰ ਵੀ ਰੱਸੇ ਲੱਗੇ, ਦੇਖ ਲਓ, ਵਧੀਆ ਟਾਈਮ ਨਾਲ ਜਿਹੜਾ ਮੱਥਾ ਟੇਕਿਆ ਏ, ਰੱਸੇ ਲੱਗ ਗਏ ਇੱਧਰ।
ਆ ਬੱਚਾ ਪੌੜੀਆਂ ਚੜ ਰਿਹਾ ਹੈ।
ਥੱਲੇ ਜਾ ਰਹੇ ਹਾਂ ਹੁਣ ਆਪਾਂ ਬੱਦਲਾਂ ਦੇ ਵਿੱਚ ਦੀ। ਦੇ ਪੈਸੇ ਚੱਕ ਪੈ ਗਈਆਂ ਵੈਸੇ। ਦੇਖੋ ਮਿੱਤਰੋ, ਆਹ ਬੱਦਲਾਂ ਦੇ ਵਿੱਚ ਦੀ ਚੜ੍ਹ ਕੇ ਆਏ ਸੀ ਤੇ ਆਹੀ ਬੱਦਲਾਂ ਵਿੱਚ ਦੀ ਥੱਲੇ ਚੱਲੇ ਆ। ਮਗਰਲਾ ਵਿਊ ਵੀ ਇੱਕ ਵਾਰੀ ਦਿਖਾ ਦਿੰਨੇ ਆਪਾਂ, ਦੇਖ ਲਓ ਮਗਰ ਮਗਰ ਵੀ ਬਹੁਤ ਬੱਦਲ ਨੇ, ਦੇਖ ਲਓ। ਤੇ ਆ ਚੁੱਕੇ ਆ ਮਿੱਤਰੋ ਨੈਣਾ ਦੇਵੀ ਤੋਂ ਆਪਣੇ ਕਮਰੇ ਦੇ ਵਿੱਚ, ਤੇ ਐਂ ਖੁੱਲਦਾ ਮਿੱਤਰੋ ਲੌਕ ਕਮਰੇ ਦਾ, ਦੇਖੋ ਮੇਰਾ ਲਗਜ਼ਰੀ ਕਮਰਾ। ਕੱਪੜੇ ਕੁੱਪੜੇ ਸੁੱਕ ਗਏ ਹੋਣਗੇ ਆਪਣੇ, ਤੇ ਕਰਦੇ ਆ ਚੈੱਕ। ਤੇ ਕਮਰੇ ਦੇ ਵਿੱਚ ਮਿੱਤਰੋ ਵਾਪਸ ਆਪਾਂ ਪਹੁੰਚ ਚੁੱਕੇ ਆ। ਤੇ ਜੇ ਕਿਸੇ ਨੇ ਨੈਣਾ ਦੇਵੀ ਜਾਣਾ, ਬਹੁਤ ਵਧੀਆ ਮਾਹੌਲ ਆ ਤੇ ਬਾਹਲਾ ਮੀਂਹ ਨਹੀਂ ਪੈਂਦਾ, ਐਵੇਂ ਲੋਕ ਡਰਾਉਂਦੇ ਹੁੰਦੇ ਆ ਵਿੱਚ, ਤੇ ਮੌਸਮ ਵੀ ਵਧੀਆ। ਇਕੱਠ ਹਾਂ ਜ਼ਰੂਰ ਆ, ਇਕੱਠ ਬਹੁਤ ਆ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਊਗਾ। ਸੋ ਆਪਦਾ ਵਧੀਆ ਤੁਸੀਂ ਆ ਸਕਦੇ ਹੋ, ਵਧੀਆ ਦਰਸ਼ਨ ਮੇਲੇ ਜਿਹੜੇ ਤੁਹਾਡੇ ਹੋ ਸਕਦੇ ਆ, ਤੇ ਲੰਗਰਾਂ ਦਾ ਮਿੱਤਰੋ ਫੁੱਲ ਪ੍ਰਬੰਧ ਆ, ਕਿਸੇ ਵੀ ਚੀਜ਼ ਦੀ ਕੋਈ ਤੋਟ ਨਹੀਂ ਹੈਗੀ। ਤੇ ਧੰਨਵਾਦ ਤੁਹਾਡਾ ਸਾਡੀ ਵੀਡੀਓ ਨੂੰ ਦੇਖਣ ਲਈ, ਤੇ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ।